ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਹਰਜਿੰਦਰ ਸਿੰਘ ਕੇਸਰ ਸਿੰਘ ਵਾਲੀਆ ਇੱਕ ਬਹੁਤ ਹੀ ਸੋਹਣੀ ਰਚਨਾ ਲੈ ਕੇ ਆਇਆ, ਜੋ ਲਿਖੀ ਹੈ ਜਸਵਿੰਦਰ ਜਲੰਧਰੀ, ਲੈਕਚਰਾਰ ਅੰਗਰੇਜ਼ੀ। ਬਹੁਤ ਸੋਹਣੀਆਂ ਲਾਈਨਾਂ ਲਿਖੀਆਂ ਸਰ ਨੇ, ਸੁਣਿਓ ਜ਼ਰੂਰ, ਤੁਹਾਨੂੰ ਵੀ ਬਹੁਤ ਪਸੰਦ ਆਉਣਗੀਆਂ। ਇੱਜ਼ਤ ਲੀਰੋ ਲੀਰ ਕਰੀਏ, ਹਾਕਮ ਸੁੱਤੇ ਹੋਏ ਨੇ। ਬੁਰਕੀ ਬੁਰਕੀ ਕਰਕੇ ਨੋਚਣ, ਓਏ ਬੰਦੇ ਕੁੱਤੇ ਹੋਏ ਨੇ। ਪਿਓ ਪੁੱਤ ਦੀ ਯਾਰੀ ਬਣ ਗਈ, ਚਰਚਾ ਖੂਬ ਇਲਾਕੇ ਦੀ। ਸੁਣਿਆ ਰਾਤੀ ਪੈਗ ਲਗਾ ਕੇ ਓਏ ਜੁੱਤਮ ਜੁੱਤੇ ਹੋਏ ਨੇ। ਬਿਰਧ ਘਰਾਂ ਵਿੱਚ ਮਾਪੇ ਛੱਡ ਕੇ ਪੁੱਤਰ ਸੁਖਾਲੇ ਹੋ ਗਏ ਨੇ। ਮਾਂ ਦੀ ਮਮਤਾ ਉਨੀ ਨਿੱਘੀ, ਪੁੱਤ ਕਪੱਤੇ ਹੋ ਗਏ ਨੇ। ਦੂਸ਼ਤ ਪਾਉਣਾ ਚਾਰੇ ਪਾਸੇ, ਜ਼ਹਿਰ ਵਿੱਚ ਫਿਜ਼ਾਵਾਂ ਦੇ। ਬੰਦੇ ਮਾਰਨ ਵਾਲੇ ਇਹ ਫੁੱਲ ਕਿਹੜੀ ਰੁੱਤੇ ਹੋਏ ਨੇ। ਮਾਂ ਨੇ ਦਿੱਤੀ ਮੱਤ ਕੁੜੀ ਨੂੰ ਸਹੁਰੇ ਦਬਕਾ ਰੱਖਣ ਦੀ। ਰਾਤੀ ਸੱਸ ਤੇ ਨੂੰਹ ਦੇ ਰਿਸ਼ਤੇ ਓਏ ਗੁੱਤਮ ਗੁੱਤੇ ਹੋਏ ਨੇ। ਸੱਧਰਾਂ ਵਾਲੇ ਫੁੱਲ ਸਨ ਬੀਜੇ, ਪਾਣੀ ਪਾਇਆ ਚਾਵਾਂ ਦਾ। ਸਾਡੇ ਘਰ ਦੇ ਵਿਹੜੇ ਅੰਦਰ ਕੂਕਰ ਮੁੱਤੇ ਹੋਏ ਨੇ। ਮਾਫ ਕਰੀਂ ਗੁਸਤਾਖੀ ਰੱਬਾ, ਗਲਤੀ ਜੇਕਰ ਹੋ ਜਾਵੇ। ਮਾਫ ਕਰੀਂ ਗੁਸਤਾਖੀ ਰੱਬਾ, ਗਲਤੀ ਜੇਕਰ ਹੋ ਜਾਵੇ। ਸਾਡੇ ਕਾਕੇ ਕੁਝ ਕੁ ਦਿਨ ਪਹਿਲਾਂ ਥੱਲਿਓਂ ਉੱਤੇ ਹੋਏ ਨੇ। ਸਾਡੇ ਕਾਕੇ ਕੁਝ ਦਿਨ ਪਹਿਲਾਂ ਓਏ ਥੱਲਿਓਂ ਉੱਤੇ ਹੋਏ ਨੇ।